ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਮਹਾਰਾਜ ਕਹਿੰਦੇ ਆ ਕਿ ਗੁਰਮੰਤਰ ਨੂੰ ਦ੍ਰਿੜ ਕਰਨ ਦੇ ਨਾਲ ਇਹ ਸਰੀਰ ਰੂਪੀ ਘਰ ਵਿੱਚ ਸੁੱਖ ਪੈਦਾ ਹੋ ਜਾਂਦਾ ਹੈ। ਆਓ ਆਪਾਂ ਦੇਖੀਏ ਕਿ ਗੁਰਮੰਤਰ ਅਸਲ ਵਿੱਚ ਹੈ ਕੀ, ਗੁਰਮੰਤਰ ਕਿਸ ਨੂੰ ਕਿਹਾ ਜਾਂਦਾ ਹੈ। ਜਦੋਂ ਗੁਰੂ ਵੱਲੋਂ ਸਾਨੂੰ ਕੋਈ ਉਪਦੇਸ਼ ਮਿਲਦਾ ਹੈ, ਜਦੋਂ ਕੋਈ ਗੁਰੂ ਸਾਨੂੰ ਕੋਈ ਸ਼ਬਦ ਦਿੰਦਾ ਹੈ, ਉਸ ਸ਼ਬਦ ਨੂੰ ਗੁਰਮੰਤਰ ਕਿਹਾ ਜਾਂਦਾ ਹੈ। ਭਾਵ ਸਮਝਣ ਦੇ ਲਈ ਆਪਾਂ ਜਿਵੇਂ ਸਮਝ ਲਈਏ, ਗੁਰਮੰਤਰ ਹੁੰਦਾ ਹੈ ਜਿਵੇਂ ਰਾਮ, ਅੱਲਾਹੂ, ਗੋਡ ਜਾਂ ਬੀਠਲ, ਇਸ ਤਰ੍ਹਾਂ ਜੋ ਪਰਮਾਤਮਾ ਦੇ ਨਾਮ ਨੇ, ਉਹਨਾਂ ਨੂੰ ਜਦੋਂ ਸਾਨੂੰ ਗੁਰੂ ਕੋਈ ਬਖਸ਼ਦਾ ਹੈ, ਉਹ ਫਿਰ ਇੱਕ ਗੁਰਮੰਤਰ ਦੇ ਰੂਪ ਦੇ ਵਿੱਚ ਸਾਨੂੰ ਗੁਰੂ ਦਿੰਦਾ ਹੈ। ਜਿਵੇਂ ਸਾਨੂੰ ਦਿੱਤਾ ਹੈ ਮਹਾਰਾਜ ਜੀ ਨੇ ਵਾਹਿਗੁਰੂ ਸ਼ਬਦ। ਜਦੋਂ ਆਪਾਂ ਇਸ ਵਾਹਿਗੁਰੂ ਸ਼ਬਦ ਦਾ ਅਭਿਆਸ ਕਰਾਂਗੇ, ਇਸ ਨੂੰ ਜਪਾਂਗੇ, ਤੇ ਫਿਰ ਮਹਾਰਾਜ ਕਹਿੰਦੇ ਆ ਕਿ ਇਹ ਤੁਹਾਡੇ ਸਰੀਰ ਦੇ ਵਿੱਚੋਂ ਦੁੱਖ ਸਾਰੇ ਖਤਮ ਹੋ ਜਾਣਗੇ। ਸੋ ਹੁਣ ਇਸ ਨੂੰ ਜਪਣ ਦਾ ਜਿਹੜਾ ਤਰੀਕਾ ਹੈ ਉਹ ਕੀ ਹੈ? ਬਹੁਤ ਸਾਰੇ ਜੀਵ ਜਿਹੜੇ ਹੈ ਇਸ ਭਰਮ ਦੇ ਵਿੱਚ ਪੈ ਜਾਂਦੇ ਨੇ ਕਿ ਗੁਰਮੰਤਰ ਨੂੰ ਕਿਵੇਂ ਜਪਿਆ ਜਾਂਦਾ ਹੈ ਔਰ ਅਸਲ ਗੁਰਮੰਤਰ ਹੈ ਕੀ। ਜਿਵੇਂ ਆਪਾਂ ਦੇਖਦੇ ਹਾਂ ਜੀ, ਪਿੰਡਾਂ ਵਿੱਚ ਗੁਰਦੁਆਰਿਆਂ ਦੇ ਵਿੱਚ ਕੋਈ ਸਤਿਨਾਮ ਵਾਹਿਗੁਰੂ ਕਹਿੰਦਾ ਹੈ, ਕੋਈ ਵਾਹਿਗੁਰੂ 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 ਜੀ, ਸਤਿਨਾਮ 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 ਜੀ, ਇਸ ਤਰ੍ਹਾਂ ਜਪਦੇ ਨੇ, ਤੇ ਕਈ ਇਕੱਲਾ ਵਾਹਿਗੁਰੂ ਵਾਹਿਗੁਰੂ ਜਪਦੇ ਨੇ। ਸੋ ਇਹਨਾਂ ਦੇ ਵਿੱਚੋਂ ਅਸਲ ਕੀ ਹੈ, ਸਹੀ ਕੌਣ ਹੈ? ਸਤਿਨਾਮ ਵਾਹਿਗੁਰੂ ਜਪਣਾ ਚਾਹੀਦਾ ਹੈ ਜਾਂ ਵਾਹਿਗੁਰੂ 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 ਜੀ ਜਾਂ ਸਤਿਨਾਮ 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 ਜੀ, ਇਸ ਤਰੀਕੇ ਨਾਲ ਜਪਣਾ ਚਾਹੀਦਾ। ਸੋ ਗੁਰਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਆ ਕਿ ਜਦੋਂ ਤੁਸੀਂ ਆਪਣੀ ਮੱਤ ਵਰਤੋਗੇ ਨਾ, ਤੇ ਉਹਨੂੰ ਮਨਮਤ ਕਿਹਾ ਜਾਂਦਾ ਹੈ। ਤੇ ਜੇ ਗੁਰੂ ਦੇ ਮੁਤਾਬਕ ਚੱਲੋਗੇ, ਗੁਰੂ ਵੱਲੋਂ ਮਿਲੀ ਹੋਈ ਸਿੱਖਿਆ ਦੇ ਮੁਤਾਬਕ ਚੱਲੋਗੇ, ਮਹਾਰਾਜ ਕਹਿੰਦੇ ਆ ਉਹਨੂੰ ਗੁਰਮਤਿ ਕਿਹਾ ਜਾਂਦਾ ਹੈ। ਤੇ ਸਿੱਖ ਧਰਮ ਵਿੱਚ ਗੁਰਮੰ ਗੁਰਮਤਿ ਨੂੰ ਜਿਹੜਾ ਹੈ ਉਹ ਉੱਪਰ ਦਰਜਾ ਦਿੱਤਾ ਜਾਂਦਾ ਹੈ। ਮਨਮਤ ਜਿਹੜੀ ਹੈ ਗੁਰਬਾਣੀ ਇਸ ਨੂੰ ਨਹੀਂ ਮੰਨਦੀ। ਮ ਗੁਰਬਾਣੀ ਕਹਿੰਦੀ ਹੈ ਕਿ ਮਨਮਤ ਕਰਨ ਦੇ ਨਾਲ ਤੂੰ ਇਸ ਸੰਸਾਰ ਵਿੱਚ ਫਸ ਜਾਵੇਂਗਾ, ਆਪਣੇ ਕਹਿ ਲਓ ਕਿ ਆਪਣੇ ਜਾਲ ਵਿੱਚ ਆਪ ਹੀ ਫਸ ਜਾਏਗਾ।
ਤੇ ਸਾਧ ਸੰਗਤ ਜੀ, ਇਸ ਕਰਕੇ ਜਿਹੜਾ ਹੈ ਗੁਰਮੰਤਰ ਕੀ ਹੈ ਆਪਾਂ ਦੇਖਦੇ ਹਾਂ, ਜਿਵੇਂ ਜਦੋਂ ਸਾਨੂੰ ਪੰਜ ਪਿਆਰੇ ਅੰਮ੍ਰਿਤ ਜਦੋਂ ਛਕਾਉਂਦੇ ਨੇ, ਉਦੋਂ ਸਾਨੂੰ ਉਹ ਗੁਰਮੰਤਰ ਦਾ ਅਭਿਆਸ ਕਰਾਉਂਦੇ ਨੇ ਨਾਲ ਨਾਲ। ਉੱਥੇ ਸਾਨੂੰ ਦੱਸਿਆ ਜਾਂਦਾ ਹੈ ਕਿ ਵਾਹਿਗੁਰੂ ਸ਼ਬਦ ਦਾ ਅਭਿਆਸ ਕਰਨਾ ਹੈ। ਜਿਹੜੇ ਜੀਵ ਗੁਰਬਾਣੀ ਨਹੀਂ ਪੜ੍ਹ ਸਕਦੇ, ਉਹ ਇੱਕ ਘੰਟਾ ਸ਼ਾਮ ਨੂੰ, ਇੱਕ ਘੰਟਾ ਸੁਬਾਹ ਜਾਂ ਅੱਧਾ ਘੰਟਾ ਜਿਵੇਂ ਵੀ ਬੈਠ ਸਕਦੇ ਨੇ, ਉਹ ਗੁਰਮੰਤਰ ਦਾ, ਵਾਹਿਗੁਰੂ ਸ਼ਬਦ ਦਾ ਅਭਿਆਸ ਕਰਦੇ ਆ। ਤੇ ਜਿਹੜਾ ਫਿਰ ਹੁਣ ਅਸੀਂ ਇਹਦੇ ਨਾਲ ਸਤਿਨਾਮ ਜੋੜ ਲਿਆ, ਸਤਿਨਾਮ ਕਰਕੇ ਜਿਹੜੀ ਆਪਾਂ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਇਹ ਕੀ ਹੈ ਫਿਰ, ਇਹਨੂੰ ਕਿਉਂ ਆਪਾਂ ਜਪਦੇ ਹਾਂ? ਦੇਖੋ ਸਾਧ ਸੰਗਤ ਜੀ, ਇੱਕ ਨਾ ਆਪਣੀ ਸਾਡੇ ਮਨ ਦੀ ਵੀ ਮੱਤ ਹੁੰਦੀ ਹੈ। ਹੁਣ ਸਾਡਾ ਮਨ ਕਹਿੰਦਾ ਵੀ ਇਕੱਲਾ ਜਿੱਦਾਂ ਇਕੱਲਾ ਵਾਹਿਗੁਰੂ ਨੂੰ ਜਪਣਾ, ਇਕੱਲਾ ਵਾਹਿਗੁਰੂ ਵਾਹਿਗੁਰੂ ਕਹਿਣਾ ਜਿਹੜਾ ਹੈ, ਇਹ ਮੈਨੂੰ ਸਹੀ ਨਹੀਂ ਲੱਗਦਾ, ਮੈਂ ਨਾਲ ਸਤਿਨਾਮ ਵੀ ਕਹੀ ਜਾਂਦਾ। ਜਿਵੇਂ ਦ੍ਰਿੜ ਹੋਇਆ, ਜਿਵੇਂ ਪਹਿਲਾਂ ਕਿਸੇ ਨੇ ਜਦੋਂ ਹੈ ਨਾ ਆਪਣੇ ਹਿਸਾਬ ਦੇ ਨਾਲ ਜਦੋਂ ਜਪਿਆ ਹੈ ਤੇ ਫਿਰ ਉਵੇਂ ਦ੍ਰਿੜ ਹੋ ਜਾਂਦਾ, ਜਿਵੇਂ ਸ਼ੁਰੂਆਤ ਦੇ ਵਿੱਚ ਹੀ ਕੋਈ ਸਾਨੂੰ ਸਿਖਾ ਦੇਵੇ, ਉਸੇ ਤਰੀਕੇ ਦੇ ਨਾਲ ਸਾਡਾ ਮਨ ਜਿਹੜਾ ਹੈ ਉਸ ਨੂੰ ਮੰਨ ਕੇ ਜਪਦਾ ਰਹਿੰਦਾ ਹੈ। ਪਰ ਆਪਾਂ ਗੁਰੂ ਗੁਰੂ ਕੋਲ ਕਦੇ ਪੁੱਛਿਆ ਨਹੀਂ ਕਿ ਮਹਾਰਾਜ ਇਹ ਸਹੀ ਸਹੀ ਕਰ ਰਹੇ ਹਾਂ ਆਪਾਂ ਕਿ ਜਾਂ ਗਲਤ ਕਰ ਰਹੇ ਹਾਂ। ਹੁਣ ਗੁਰਮੰਤਰ ਕੀ ਹੈ ਜੀ, ਇਸ ਬਾਰੇ ਆਪਾਂ ਨੇ ਜਾਣਨਾ ਹੈ। ਤੇ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਦੇਖੋ ਇੱਥੇ ਉਹਨਾਂ ਨੇ ਬਿਲਕੁਲ ਕਲੀਅਰ ਕਰਤਾ ਹੈ ਕਿ ਵਾਹਿਗੁਰੂ ਜਿਹੜਾ ਸ਼ਬਦ ਹੈ ਨਾ, ਉਹੀ ਗੁਰਮੰਤਰ ਹੈ, ਉਸ ਨੂੰ ਜਪਣਾ ਹੈ। ਉਸ ਨੂੰ ਜਪਣ ਦੇ ਨਾਲ ਜਿਹੜੀ ਸਾਡੀ ਹਉਮੈ ਹੈ, ਹੰਕਾਰ ਹੈ, ਉਹ ਕਹਿੰਦੇ ਖਤਮ ਹੋ ਜਾਏਗਾ। ਤੇ ਹੁਣ ਦੇਖੋ ਸਾਨੂੰ ਇਹ ਪਤਾ ਲੱਗ ਗਿਆ ਕਿ ਵਾਹਿਗੁਰੂ ਸ਼ਬਦ ਹੀ ਗੁਰਮੰਤਰ ਹੈ, ਨਾ ਕਿ ਉਹਦੇ ਨਾਲ ਜੇ ਆਪਾਂ ਕੁਝ ਹੋਰ ਜੋੜਦੇ ਹਾਂ, ਜਿਵੇਂ ਸਤਿਨਾਮ ਹੋ ਗਿਆ ਜਾਂ ਇੱਕ ਓੰਕਾਰ ਕਹਿ ਕੇ ਇੱਦਾਂ, ਜਾਂ ਕਈ ਮਤਲਬ ਹੋਰ ਸ਼ਬਦ ਨਾਲ ਜੋੜ ਕੇ ਜੇ ਆਪਾਂ ਕਰਦੇ ਹਾਂ, ਤੇ ਇਹ ਮਹਾਰਾਜ ਕਹਿੰਦੇ ਆ ਤੂੰ ਆਪਣੇ ਮਨ ਦੀ ਮੱਤ ਨੂੰ, ਆਪਣੇ ਮਨ ਦੇ ਵਿੱਚ ਵਿਚਾਰਾਂ ਨੂੰ ਉਹਦੇ ਨਾਲ ਜੋੜ ਰਿਹਾ ਹਾਂ, ਲੇਕਿਨ ਗੁਰੂ ਦੀ ਮੱਤ ਜਿਹੜੀ ਹੈ, ਗੁਰੂ ਇਹ ਕਹਿ ਰਿਹਾ ਹੈ ਕਿ ਤੂੰ ਇਕੱਲਾ ਹੀ ਵਾਹਿਗੁਰੂ ਜਪਣਾ ਹੈ, ਕਿਉਂਕਿ ਉਹੀ ਸ਼ਬਦ ਹੈ। ਦੇਖੋ ਨਾਲੇ ਜਿਹੜਾ ਗੁਰਮੰਤਰ ਹੁੰਦਾ ਹੈ ਨਾ, ਇੱਕ ਸਾਹ ਦੇ ਨਾਲ ਪੂਰਾ ਹੁੰਦਾ ਹੈ। ਮੰਨ ਲਓ ਵੀ ਇੱਕ ਸਾਹ, ਜਿਵੇਂ ਸਾਡਾ ਸਾਹ ਦੋ ਹਿੱਸਿਆਂ ਵਿੱਚ ਚੱਲਦਾ ਹੈ, ਇੱਕ ਸਾਹ ਸਾਡਾ ਅੰਦਰ ਜਾਂਦਾ ਹੈ, ਫਿਰ ਉਹੀ ਪਲਟ ਕੇ ਬਾਹਰ ਆਉਂਦਾ ਹੈ ਤੇ ਇੱਕ ਸਾਹ ਬਣਦਾ ਹੈ।
ਹੁਣ ਦੇਖੋ, ਇਸ ਇਸੇ ਤਰੀਕੇ ਦੇ ਨਾਲ ਔਰ ਗੁਰਬਾਣੀ ਦੇ ਵਿੱਚ ਸਾਨੂੰ ਇਹ ਗੁਰਮੰਤਰ ਜਪਣ ਦਾ ਤਰੀਕਾ ਵੀ ਦੱਸਿਆ ਹੋਇਆ ਕਿ ਕਿਵੇਂ ਜਪਣਾ ਹੈ। ਹੁਣ ਗੁਰਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਆ, ਗੁਰਬਾਣੀ ਦੇ ਵਿੱਚ ਆਪਾਂ ਨੂੰ ਇਹ ਸਮਝਾਉਂਦੇ ਆ ਕਿ ਜਦੋਂ ਵੀ ਗੁਰਮੰਤਰ ਨੂੰ ਜਪਣਾ ਹੈ ਨਾ, ਗੁਰੂ ਦੀ ਮੱਤ ਦੁਆਰਾ ਜਪਣਾ ਹੈ, ਆਪਣੀ ਮੱਤ ਦੇ ਨਾਲ ਨਹੀਂ ਜਪਣਾ। ਗੁਰੂ ਦੀ ਮੱਤ ਕੀ ਕਹਿੰਦੀ ਹੈ? ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਇਹ ਦੱਸਦੇ ਆ, ਮਹਾਰਾਜ ਕਹਿੰਦੇ ਆ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦੀਗਾਰ ਦਾ। ਮਹਾਰਾਜ ਕਹਿੰਦੇ ਜਦੋਂ ਵੀ ਗੁਰਮੰਤਰ ਨੂੰ ਜਪਣਾ ਹੈ, ਜਦੋਂ ਵੀ ਉਸ ਪ੍ਰਭੂ ਦਾ ਨਾਮ ਜਪਣਾ ਹੈ, ਉਸਨੂੰ ਸਾਸ ਗਿਰਾਸ ਜਪਣਾ ਹੈ। ਤੇ ਸਾਸ ਗਿਰਾਸ ਕੀ ਹੈ? ਜਿਵੇਂ ਆਪਾਂ ਪਹਿਲਾਂ ਕਿਹਾ ਕਿ ਇੱਕ ਸਾਹ ਸਾਡਾ ਅੰਦਰ ਜਾਂਦਾ ਹੈ, ਫਿਰ ਉਹੀ ਪਲਟ ਕੇ ਜਦੋਂ ਬਾਹਰ ਆਉਂਦਾ ਹੈ ਤੇ ਉਹ ਇੱਕ ਸਾਹ ਆਪਣਾ ਬਣ ਜਾਂਦਾ ਹੈ। ਹੁਣ ਇਹਨਾਂ ਨੂੰ ਦੋ ਹਿੱਸਿਆਂ ਵਿੱਚ ਸਾਡੇ ਸਰੀਰ ਵਿੱਚ ਇਹ ਚੱਲਦੇ ਨੇ। ਜਦੋਂ ਅੰਦਰ ਜਾਂਦਾ ਹੈ ਜਿਹੜਾ ਸਾਹ, ਉਹਨੂੰ ਸਾਸ ਕਿਹਾ ਜਾਂਦਾ ਹੈ। ਜਦੋਂ ਉਹ ਪਲਟ ਕੇ ਬਾਹਰ ਆਉਂਦਾ ਹੈ, ਉਸਨੂੰ ਗਰਾਸ ਕਿਹਾ ਜਾਂਦਾ ਹੈ। ਹੁਣ ਕਹਿੰਦੇ ਕਿ ਇਸ ਨੂੰ ਇਸ ਸਾਹ ਦੇ ਨਾਲ ਜਿਹੜਾ ਹੈ ਉਹ ਗੁਰਮੰਤਰ ਨੂੰ ਜੋੜਨਾ ਹੈ। ਕਿਵੇਂ ਜੋੜਨਾ ਹੈ? ਆਓ ਆਪਾਂ ਥੋੜ੍ਹਾ ਦੇਖਦੇ ਹਾਂ ਕਿ ਇਸ ਨੂੰ ਕਿਵੇਂ ਜੋੜਨਾ ਹੈ ਔਰ ਕਿਵੇਂ ਜਪਣਾ ਹੈ। ਜਦੋਂ ਜੁੜ ਗਿਆ ਫਿਰ ਜਪਣਾ ਸਹੀ ਹੋ ਜਾਏਗਾ। ਕਿਵੇਂ ਜਪਣਾ ਹੈ? ਕਹਿੰਦੇ ਜਿਵੇਂ ਸਾਹ ਅੰਦਰ ਗਿਆ, ਉਹਦੇ ਨਾਲ ਬੋਲ ਦਿਓ ਵਾਹ। ਜਦੋਂ ਸਾਹ ਬਾਹਰ ਆਏਗਾ ਬੋਲ ਦਿਓ ਗੁਰੂ। ਇਹ ਹੋ ਗਿਆ ਸਾਸ ਗਰਾਸ। ਹੁਣ ਇਸ ਨੂੰ ਜਦੋਂ ਵਾਹੇ ਬੋਲਿਆ, ਉਹਨੂੰ ਕੰਨਾਂ ਦੁਆਰਾ ਸੁਣਨਾ ਵੀ ਹੈ। ਤੇ ਜਦੋਂ ਵਾਹੇ ਬੋਲ ਕੇ ਗੁਰੂ ਨੂੰ ਗੁਰੂ ਬੋਲਾਂਗੇ, ਗੁਰੂ ਨੂੰ ਵੀ ਕੰਨਾਂ ਦੁਆਰਾ ਸੁਣਨਾ ਹੈ, ਕਿਉਂਕਿ ਸੁਣਨ ਦੀ ਜਿਹੜੀ ਮਹੱਤਤਾ ਹੈ, ਮਹਾਰਾਜ ਕਹਿੰਦੇ ਆ ਕਿ ਮਨ ਕੋ ਸਿਰਫ ਇੱਕ ਹੀ ਕਲਾ ਹੈ, ਉਹ ਹੈ ਸੁਣਨ ਦੀ। ਜੇ ਇਹ ਸੁਣੇਗਾ ਔਰ ਸੁਣ ਕੇ ਹੀ ਇਹਦੇ 'ਤੇ ਅਸਰ ਹੋਣਾ ਹੈ। ਜੇ ਇਹਨੇ ਸੁਣਿਆ ਨਹੀਂ ਤੇ ਇਹਦਾ ਜ਼ੁਬਾਨ ਤੋਂ ਬੋਲਿਆ ਹੋਇਆ ਵਿਅਰਥ ਚੱਲ ਜਾਣਾ ਹੈ। ਕਿਵੇਂ ਹੁਣ ਆਪਾਂ ਜਪਣਾ ਹੈ, ਆਪਾਂ ਇਹ ਦੇਖਦੇ ਹਾਂ। ਆਓ ਇੱਕ ਵਾਰੀ ਇਸ ਗੁਰਮੰਤਰ ਨੂੰ ਜਪਦੇ ਹਾਂ, ਸਾਸ ਗਿਰਾਸ ਕਿਵੇਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੈ ਸਾਸ ਗਰਾਸ। ਜਾਂ ਆਪਾਂ ਜੇ ਆਪਾਂ ਹੁਣ ਦੇਖੋ, ਜੇ ਸਾਸ ਗਰਾਸ ਨਹੀਂ ਜਪਦੇ, ਇਹ ਸਾਨੂੰ ਗੁਰਬਾਣੀ ਨੇ ਇਸ 'ਤੇ ਮੋਹਰ ਲਾਈ ਹੈ। ਮਹਾਰਾਜ ਕਹਿੰਦੇ ਆ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦੀਗਾਰ ਦਾ। ਜਾਂ ਆਪਾਂ ਪੜ੍ਹਦੇ ਹਾਂ, ਹੋਰ ਵੀ ਗੁਰਬਾਣੀ ਵਿੱਚ ਸ਼ਬਦ ਆਉਂਦੇ ਨੇ ਮਹਾਰਾਜ, ਜਿਵੇਂ ਇੱਕ ਸ਼ਬਦ ਆਉਂਦਾ ਹੈ, ਜਿਵੇਂ ਪੜ੍ਹਦੇ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਇਹਦੇ ਵਿੱਚ ਲਾਸਟ ਵਿੱਚ ਪੰਕਤੀਆਂ ਆਉਂਦੀਆਂ ਨੇ ਕਿ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਤੇ ਇੱਥੇ ਮਹਾਰਾਜ ਨੇ ਕਿਹਾ, ਇੱਥੇ ਵੀ ਗੱਲ ਕੀਤੀ ਕਿ ਜੋ ਸਾਸ ਗਿਰਾਸ, ਜਿਹੜਾ ਵੀ ਮਨੁੱਖ ਸਾਸ ਗਿਰਾਸ ਜਪੇਗਾ ਤੇ ਉਹ ਪਰਮਾਤਮਾ ਦੇ ਮਨ ਨੂੰ ਭਾ ਜਾਏਗਾ, ਮਤਲਬ ਉਸ ਨੂੰ ਚੰਗਾ ਲੱਗਦਾ ਹੈ ਉਹ ਮਨੁੱਖ ਜਿਹੜਾ ਸਾਸ ਗਿਰਾਸ ਜਪਦਾ ਹੈ। ਤੇ ਗੁਰਮੁਖੋ ਦੇਖੋ, ਆਪਾਂ ਜੋ ਵੀ ਕਰਮ ਕਰ ਰਹੇ ਹਾਂ, ਜੋ ਵੀ ਆਪਾਂ ਧਰਮ ਦੇ ਨਾਂ 'ਤੇ ਜਿਹੜਾ ਵੀ ਕੰਮ ਕਰ ਰਹੇ ਹਾਂ, ਉਹ ਪਰਮਾਤਮਾ ਨੂੰ ਖੁਸ਼ ਕਰਨ ਲਈ ਕਰ ਰਹੇ ਹਾਂ। ਤੇ ਹੁਣ ਜਦੋਂ ਸਤਿਗੁਰ ਨੇ ਇਹ ਮੋਹਰ ਲਾ ਦਿੱਤੀ ਹੈ ਵੀ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਤੇ ਜਦੋਂ ਆਪਾਂ ਸਾਸ ਗਿਰਾਸ ਜਪਾਂਗੇ ਤੇ ਖੁਦ ਮਤਲਬ ਪਰਮਾਤਮਾ ਦੇ ਖੁਦ ਖੁਸ਼ ਹੋ ਜਾਏਗਾ। ਸਾਨੂੰ ਉਹਦੇ ਵਾਸਤੇ ਤੇ ਹੋਰ ਕੋਈ ਕਰਮ ਕਾਂਡ ਕਰਨਾ ਨਹੀਂ ਪਏਗਾ, ਬਸ ਸਿਰਫ ਗੁਰਮੰਤਰ ਹੀ ਜਪਣਾ ਹੈ। ਸੋ ਇਸ ਕਰਕੇ ਗੁਰਮੁਖੋ, ਗੁਰੂ ਦੀ ਮੱਤ ਦੁਆਰਾ ਜਪੋ, ਗੁਰੂ ਤੋਂ ਪੁੱਛ ਕੇ ਜਪੋ, ਜਾਂ ਕਿਸੇ ਸਾਧੂ ਸੰਤ ਦਾ ਸੰਗ ਕਰਕੇ ਉਸ ਦੇ ਸੰਗ ਵਿੱਚ ਰਹਿ ਕੇ ਜਾਂ ਫੇਰ ਜਿਹੜਾ ਹੈ ਇਹ ਇਸ ਮਾਰਗ 'ਤੇ ਚੱਲੋ, ਤਾਂ ਜੋ ਤੁਹਾਡਾ ਜਿਹੜਾ ਹੈ ਇਹ ਜੀਵਨ ਜਿਹੜਾ ਹੈ ਬਦਲੇ। ਕਿਉਂਕਿ ਸਾਨੂੰ ਬਹੁਤ ਸਮਾਂ ਹੋ ਗਿਆ ਗੁਰੂ ਘਰ ਜਾਂਦਿਆਂ ਨੂੰ ਜਾਂ ਬਾਣੀ ਪੜ੍ਹਦਿਆਂ ਨੂੰ, ਲੇਕਿਨ ਸਾਡਾ ਜਿਹੜਾ ਹੈ ਉਹ ਕਹਿ ਲਓ ਕਿ ਜਿਹੜਾ ਜੀਵਨ ਹੈ ਬਦਲ ਨਹੀਂ ਰਿਹਾ, ਉਹ ਉਵੇਂ ਦਾ ਉਵੇਂ ਹੀ ਹੈ। ਕਿਉਂ ਨਹੀਂ ਬਦਲ ਰਿਹਾ? ਕਿਉਂਕਿ ਅਸੀਂ ਆਪਣੀ ਮੱਤ ਨਾਲ ਕਰ ਰਹੇ ਹਾਂ। ਅਤੇ ਜਿੰਨਾ ਚਿਰ ਅਸੀਂ ਆਪਣੀ ਮੱਤ ਨਹੀਂ ਛੱਡਦੇ, ਉਨਾ ਚਿਰ ਜੀਵਨ ਨਹੀਂ ਬਦਲਦਾ। ਸੋ ਇਸ ਕਰਕੇ ਗੁਰਮੁਖੋ, ਸਮਾਂ ਬਹੁਤ ਕੀਮਤੀ ਹੈ, ਇਸ ਸਮੇਂ ਨੂੰ ਵਿਅਰਥ ਨਾ ਗਵਾਈਏ ਔਰ ਸਹੀ ਤਰੀਕੇ ਦੇ ਨਾਲ ਗੁਰੂ ਤੋਂ ਨਹੀਂ, ਜੇ ਆਪਾਂ ਨੂੰ ਗੁਰੂ ਨੂੰ ਨਹੀਂ ਪੁੱਛਣਾ ਆਉਂਦਾ ਤੇ ਆਪਾਂ ਉਹਦੇ ਬ- ਜਿਹੜੇ ਸਾਧੂ ਸੰਤ ਹੁੰਦੇ ਆ ਉਹਨਾਂ ਤੋਂ ਵੀ ਪੁੱਛ ਕੇ ਆਪਾਂ ਚੱਲ ਸਕਦੇ ਹਾਂ। ਸੋ ਇਸ ਕਰਕੇ ਆਓ ਗੁਰਮੁਖੋ, ਇੱਕ ਵਾਰੀ ਫੇਰ ਇਹ ਗੁਰਮੰਤਰ ਨੂੰ ਸਾਸ ਗਿਰਾਸ ਦ੍ਰਿੜ ਕਰੀਏ, ਤਾਂ ਜੋ ਸਾਨੂੰ ਪਰਪੱਕ ਹੋ ਜਾਏ ਕਿ ਅਸੀਂ ਕਿਵੇਂ ਜਪਣਾ ਹੈ, ਕਿਉਂਕਿ ਇਹ ਤਰੀਕਾ ਨਹੀਂ ਨਾ ਪਤਾ ਲੱਗਦਾ। ਜਦੋਂ ਤਰੀਕਾ ਪਤਾ ਲੱਗ ਗਿਆ, ਸਮਝੋ ਆਪਣਾ ਜਿਹੜਾ ਹੈ ਪੰਜਾਹ ਪਰਸੈਂਟ ਕੰਮ ਜਿਹੜਾ ਇਹ ਹੋ ਜਾਣਾ, ਕਿਉਂਕਿ ਜੇ ਤਰੀਕਾ ਆ ਗਿਆ ਤੇ ਫੇਰ ਹੀ ਜਿਹੜਾ ਹੈ ਉਸ ਨੂੰ ਸਹੀ ਢੰਗ ਨਾਲ ਕੋਈ ਵੀ ਕੰਮ ਨੂੰ ਸਹੀ ਢੰਗ ਨਾਲ ਕੀਤਾ ਜਾ ਸਕਦਾ। ਔਰ ਇਹ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਇਹ ਗੱਲ ਕਹਿੰਦੇ ਆ, ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਏ ਜੇ ਜੁਗਤ ਜਾਣੇ ਜੀਉ। ਮਹਾਰਾਜ ਕਹਿੰਦੇ ਸੱਚ ਨੂੰ ਜੇ ਜਾਣਨਾ ਤੈਨੂੰ ਸੱਚ ਨੂੰ ਜਾਣਨ ਦੀ ਜੁਗਤ ਹੋਣੀ ਚਾਹੀਦੀ। ਜਦੋਂ ਤੇਰੇ ਕੋਲ ਜੁਗਤ ਨਹੀਂ ਹੈ ਤੇ ਕੋਈ ਤਰੀਕਾ ਨਹੀਂ ਹੈ, ਤੂੰ ਉਸ ਸੱਚ ਨੂੰ ਕਿਵੇਂ ਦੇਖ ਸਕਦਾ ਹੈ, ਉਸ ਸੱਚ ਨੂੰ ਕਿਵੇਂ ਮਿਲ ਸਕਦਾ ਹੈ? ਸੋ ਇਸ ਕਰਕੇ ਜੁਗਤੀ ਬਹੁਤ ਜ਼ਰੂਰੀ ਹੈ। ਆਓ ਅਸਾਂ ਆਪਾਂ ਇਸ ਜੁਗਤੀ ਨੂੰ ਆਪਣੇ ਉੱਪਰ ਲਾਗੂ ਕਿਵੇਂ ਕਰਨਾ ਹੈ, ਕਿਵੇਂ ਜਪਣਾ ਹੈ, ਆਓ ਆਪਾਂ ਇਹ ਇਹਨੂੰ ਜਪ ਕੇ ਮਹਾਰਾਜ ਦੇ ਚਰਨਾਂ ਨਾਲ ਜੁੜ ਸਕਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ, ਇਸ ਤਰੀਕੇ ਦੇ ਨਾਲ ਜਦੋਂ ਆਪਾਂ ਜਪਾਂਗੇ ਨਾ, ਸਾਡੇ ਜਿਹੜੇ ਮਨ ਤੇ ਉੱਪਰ ਲੱਗੀ ਹੋਈ ਮੈਲ ਹੈ ਨਾ, ਉਹ ਖਤਮ ਹੋ ਜਾਏਗੀ। ਮਹਾਰਾਜ ਕਹਿੰਦੇ ਆ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਉਹ ਨਾਮ ਦੇ ਨਾਲ ਹੀ ਉਤਰੇਗੀ। ਤੇ ਜੇ ਆਪਾਂ ਇਸ ਤਰੀਕੇ ਦੇ ਨਾਲ, ਇਸ ਕਹਿ ਲਓ ਕਿ ਵਿਧੀ ਦੇ ਨਾਲ ਜਪਾਂਗੇ, ਸਾਡੇ ਮਨ ਤੇ ਲੱਗੀ ਹੋਈ ਮੈਲ ਵੀ ਉਤਰ ਸਕਦੀ ਹੈ। ਸੋ ਗੁਰਮੁਖੋ, ਇੰਨੇ ਬਚਨ ਕਰਦੇ ਹੋਏ ਜੇ ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ, ਆਪ ਸੰਗਤ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।